ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦਾ ਅਮਿਤਾ ਕੁਗਰ ਸਾਹਿਬ ਹੈ ਸ਼ਹਿਰ ਜਿੱਥੇ ਗੁਰੂ ਪਾਤਸ਼ਾਹ ਨੇ ਬਾਣੀ ਦੇ ਪ੍ਰਵਾਨ ਪਰਮਾਨ ਕੀਤਾ ਜਿੱਥੇ ਮਹਾਰਾਜ ਨੇ ਇਸ ਅਮਰਤ ਸਰੋਵਰ ਦੀ ਉਪਮਾ ਕੀਤੀ ਹੈ ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ ਅੱਜ ਕਮਰਸਰ ਦੇ ਵਿੱਚ ਉਹਨਾਂ ਦਾ ਸੁਭਾ ਮਿਲਿਆ ਸੀ ਕਿ ਪਾਸ਼ਾ ਦੇ ਪਵਨ ਚਰਨਾਂ ਦੇ ਵਿੱਚ ਅਰਦਾਸ ਕਰੀਏ ਇਸ ਤੋਂ ਪਹਿਲਾਂ ਵੀ ਇੱਕ ਦਿਨ ਆਈ ਸੀ ਉਸ ਦਿਨ ਇੱਕ ਕਾਲਜ ਵਿੱਚ ਫੰਕਸ਼ਨ ਸੀਗਾ ਤੋਂ ਉਹ ਇਧਰ ਬੁੱਟੇ ਦੇ ਅਧਿਕਾਰੀ ਇਹਦੇ ਸੇਵਾ ਤੇ ਜਲਦੀ ਟੰਗਟਾਪ ਨਾਲੇ ਦੀ ਗੱਲ ਕੀਤੀ ਸੀ ਅੱਜ ਇੱਥੇ ਪੋਲੂਸ਼ਨ ਕੰਟਰੋਲ ਬੁੱਟੇ ਦੇ ਅਧਿਕਾਰੀਆਂ ਦੇ ਨਾਲ ਇਹਦੀ ਜਾਣਕਾਰੀ ਵੀ ਲਵਾਂਗੇ ਕੀ ਹੈਗਾ ਕੀ ਹੋਇਆ ਕੀ ਹੁੰਦਾ ਕੀ ਹੋਣਾ ਰਹਿੰਦਾ ਇਹਦੇ ਵਾਸਤੇ ਜੇ ਉੱਤੇ ਨਾਲੇ ਇਹਦੇ ਥੋੜਾ ਜਿਹਾ ਦੇਖ ਕੇ ਆਵਾਂਗੇ ਕਿ ਕਿਤੋਂ ਗਏ ਹਾਲ ਤਾਂ ਤਾਂ ਮਾੜੀ ਹੈ ਪਹਿਲਾਂ ਵੀ ਅਸੀਂ ਇਹਦੀ ਬਹੁਤ ਗੱਲ ਕਰਦੇ ਸੀ ਪਰ ਇਹਦੇ ਉੱਤੇ ਸ਼ੁਰੂ ਹੋਵੇ ਤਾਂ ਕਿ ਇਹਦਾ ਅੱਗੇ ਜਿਹੜਾ ਹੈ ਜਿਸ ਤਰ੍ਹਾਂ ਟੰਗਟਾ ਬਣਾ ਲਾ ਇਹ ਵੀ ਸਾਫ਼ ਹੋ ਗਏ ਇਹਦੇ ਵਾਸਤੇ ਅਰਦਾਸ ਕਰਕੇ ਆਏ ਗੁਰੂ ਪਾਸਤਾ ਦੇ ਪਾਵਨ ਚਰਨਾਂ 'ਚ ਪਾਸ਼ਾ ਕਿੰਨੀ ਆਪਣਾ ਇਹ ਅਮਰਤ ਜਲਦੀ ਆਪ ਜੀ ਦੇ ਸਰੋਵਰਾਂ ਦੇ ਜਲ ਵਾਸਤੇ ਸੰਗਤਾਂ ਤਰਸਦੀਆਂ ਤੇ ਸ਼ਹਿਰ ਦੇ ਆਲੇ ਦੁਆਲੇ ਉਹ ਇੱਕ ਬਦਗੂ ਮਾਰਦਾ ਜਿਹੜੀ ਹੈ ਤੁੰਗ ਘਾਬ ਨਾਲ ਉਹ ਇੱਕ ਬੜੀ ਵੱਡੀ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਸਾਡੇ ਵਕਤ ਸਾਰੇ ਵਾਸਤੇ ਇੱਕ ਬਹੁਤ ਵੱਡਾ ਜਿਹੜਾ ਜਿੱਥੇ এনवायरमेंटਲੀ ਪੋਲੂਸ਼ਨ ਤਾਂ ਹੈ ਆਲੇ ਦੋਲੇ ਦੇ ਰਹਿਣ ਵਾਲੇ ਲੋਕਾਂ ਲਈ ਵੀ ਤਾਂ ਹੈ ਉਸੇ ਬਾਬੇ ਨਾਨਕ ਦੇ ਕਹੇ ਹੋਏ ਸ਼ਬਦ ਪਵਨ ਗੁਰੂ ਪਾਣੀ ਪਿੱਤਾ ਮਾਤਾ ਧਰਤ ਨੂੰ ਮਾਤਾ ਉਹ ਦੀ ਅਣ ਦੇਖੀ ਜਿਹੜੀ ਹੈਗੀ ਆ ਉਹ ਆਉਂਦਿਆਂ ਹੀ ਜਿਹੜਾ ਵਿਦੇਸ਼ਾਂ ਤੋਂ ਵੀ ਸਾਡੇ ਵੀਰ ਭਰਾ ਆਉਂਦੇ ਆ ਦੇਖੀ ਗਾਂਦੀਆਂ ਇਹਦੇ ਵਾਸਤੇ ਕੋਸ਼ਿਸ਼ ਕਰ ਰਹੇ ਹਾਂ ਮਾਰੇ ਸਿਰ ਤੇ ਖਾਤ ਰੱਖੋ ਕੁਛ ਇਹ ਤਾਂ ਸਰਦਾਰ ਹੋ ਸਕਿਏ ਉਹਦੇ ਵਾਸਤੇ ਇੰਨੀ ਕੋਸ਼ਿਸ਼ ਕਰ ਰਹੇ ਆ। ਲੱਭੇ ਅੰਮ੍ਰਿਤਸਰ ਸ਼ਹਿਰ ਦੀ ਹੋਰ ਗੱਲ ਕਰੀਏ ਤਾਂ ਇੱਕ ਡੰਪ ਪਾਕ ਕੂੜੇ ਦਾ ਬੜਾ ਵੱਡੇ ਪੱਤਰ ਤੇ ਉਹਦਾ ਇੱਕ ਕੈਰੀਏ ਕਿ ਲੋਥ ਤੰਗ ਨੇ। ਔਰ ਉੱਥੋਂ ਇਲਾਕੇ ਦੇ ਲੋਕ ਕਹਿੰਦੇ ਨੇ ਕਿ ਕੋਈ ਵੀ 40-45 ਸਾਲ ਤੋਂ ਬਾਅਦ ਜਿਉ ਨਹੀਂ ਸਕਦਾ। ਔਰ ਇਹ ਕੈਂਸਰ ਵਰਗਾ ਫੈਲ ਰਿਹਾ। ਲੱਗਦਾ ਹੈ ਨਾ ਕਿ ਦੇ ਤੁਸੀਂ ਦੇਖੋਗੇ ਨਾ ਕਿ ਹਰ ਸ਼ਹਿਰ ਨੂੰ ਅਰਬਾਂ ਰੁਪਏ এনਵਾਇਰਨਮੈਂਟ ਕੰਪਨਸੇਸ਼ਨ ਪੈ ਰਹੇ ਆ। ਨਾ ਤਾਂ ਉਥੇ ਦੇ ਜਿਹੜੇ ਸ਼ਹਿਰ ਦੇ ਵਾਸੀ ਆ ਜਾਂ ਨਾ ਉਥੇ ਦੇ ਜਿਹੜੇ ਰਹਿਣ ਵਾਲੇ ਦੇ ਜਿਨ੍ਹਾਂ ਨੂੰ ਉੱਥੇ ਦੀ ਦਸੋਖਣੀ ਗਈ ਦੀਆ ਜਿਹੜੇ ਅੰਮ੍ਰਿਤਸਰ ਦੇ ਨੂੰ ਵਧੀਆ ਬਣਾਉਣ ਵਾਸਤੇ ਜਿਨ੍ਹਾਂ ਨੂੰ ਮਹਾਰਾਜ ਨੇ ਕਿਰਪਾ ਕੀਤੀ ਕਿ ਇੱਕ ਪਾਸੇ ਤਾਂ ਅਸੀਂ ਜੁਰਮਾਨਾ ਭਰੀ ਜਾਂਦੇ ਆ ਦੂਸਰੇ ਪੰਨੇ ਸਾਡੇ এনवायरमेंट ਪੋਲੂਸ਼ਨ ਜਿਹਦੇ ਨਾਲ ਮਨੁੱਖਤਾ ਦਾ ਘਾਣ ਹੋ ਰਿਹਾ ਸੋ ਬਹੁਤ ਦੁੱਖ ਦੀ ਗੱਲ ਆ ਅਸੀਂ ਅਨੈਸ਼ਨਲ ਗ੍ਰੀਨ ਟੂ ਡੂ ਨੰਨੇ ਨਗਰਾਨ ਕਮੇਟੀ ਬਣਾਈ ਸੀ ਉਹਦੋਂ ਵੀ ਕਿਹਾ ਸੀ ਦੇਖਿਆ ਸੀ ਪਰ ਉਹ ਦਿਖਾਵੇ ਵਾਸਤੇ ਉਹ ਮਸ਼ੀਨਾਂ ਜੀਆਂ ਲਾ ਦਿੰਦੇ ਆ ਪਰ ਉਹਦੀ ਹੌਟਪੁਟ ਜਿਹੜੀ ਹੈਗੀ ਆ ਜਲੰਧਰ ਵੀ ਇਹੀ ਹਾਲ ਸੋ ਇਹਦਾ ਕਾਰਨ ਪਤਾ ਨਹੀਂ ਕੀ ਹੈ ਕਿ ਕਿਉਂ ਨਹੀਂ ਹੋ ਰਿਹਾ ਕਰੋੜਾਂ ਰੁਪਈਆ ਵੀ ਸਰਕਾਰ ਰੱਖਦੀ ਹੈ ਇਹ ਐਲਾਨ ਵੀ ਹੁੰਦੇ ਆ ਪਰ ਜਿਹੜਾ ਪ੍ਰਣਾਲਾ ਉੱਥੇ ਦਾ ਉੱਥੇ ਰਹਿੰਦਾ ਇਹ ਸ਼ਹਿਰ ਵਾਸੀਆਂ ਨੂੰ ਵੀ ਇਹਦੇ ਵਾਸਤੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਤੇ ਪੂਤਰ ਸ਼ਹਿਰ ਦੇ ਆਲੇ ਦੁਆਲੇ ਵਧੂ ਮਾਰਦਾ ਗੰਦਾ ਨਾਲੇ ਵਾਂਗੂ ਕੋਈ ਬੱਸ ਤੇ ਪਿੰਡ ਦੀ ਸ਼ਹਿਰ ਦੀ ਵੇਸਟੇਜ ਦਾ ਪ੍ਰਬੰਧ ਨਾ ਹੋਵੇ ਇਹ ਦੋ ਵੱਡੀਆਂ ਸਮੱਸਿਆਵਾਂ ਨੇ ਉੱਤੇ ਸਾਨੂੰ ਸਾਰਿਆਂ ਨੂੰ ਧਿਆਨ ਦੇਣਾ ਲੋਕ ਵੀ ਜਿਹੜਾ ਹੈ ਸਾਥ ਦੇਣ ਤੇ ਸਰਕਾਰ ਨੂੰ ਵੀ ਜਿੰਨੇ ਇਸ ਦੇ ਮਹਿਰ ਤੇ ਹੋਰ ਵੀ ਜਿੰਨੇ ਐਮ ਐਲ ਏ ਸਭਾ ਨੂੰ ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਸਾਰੇ ਇਸ ਪੁੱਤਰ ਸ਼ਹਿਰ ਦੀ ਨੂੰ ਹੋਰ ਅਸੀਂ ਸੁੰਦਰ ਕਿੱਦਾਂ ਬਣਾ ਸਕਦੇ ਵਧੀਆ ਕਿੱਦਾਂ ਬਣਾ ਸਕਦੇ ਤੋ ਕਿ ਸਾਰਾ ਕੁਝ ਸਾਰਿਆਂ ਦੇ ਸਹਿਯੋਗ ਨਾਲ ਹੋ ਸਕਦਾ ਜੇ ਅਸੀਂ ਸਾਰੇ ਬਣਾਉਣ ਵਾਲੇ ਇਕੱਠੇ ਹੋ ਜਾਈਏ ਫਿਰ ਕੁਝ ਸਵਾਰੇ ਜਾ ਸਕਦਾ ਤੇ ਜੇ ਅਸੀਂ ਥੋੜੇ ਥੋੜੇ ਵੀ ਉਹਨੂੰ ਬਗਾਨਣ ਵਾਲੂ ਹੋਵੇ ਫਿਰ ਕੁਝ ਵੀ ਨਹੀਂ ਬਚਦਾ ਸੋ ਇਸ ਵਾਸਤੇ ਜੋ ਕੁਝ ਹੈ ਤੇ ਤਾਂ ਸਾਨੂੰ ਸਾਰਿਆਂ ਨੂੰ ਦੀਦਾ ਉਹਨੂੰ ਅਸੀਂ ਸਥਾਪਨ ਵਾਸਤੇ ਕੋਈ ਯਤਨ ਕਰੀਏ ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅੱਜ ਇਹਦਾ ਜਿਹੜਾ ਟੰਗਟਾ ਬਣਾਲਾ ਇਹਦਾ ਹਾਲਾਤ ਇੱਥੇ ਕਿੱਥੇ ਕਿੱਥੇ ਪਾਣੀ ਪੈਂਦੇ ਕਿਹਦੇ ਕਿਹਦੇ ਪਾਣੀ ਪੈਂਦੇ ਕਿੰਨਾ ਕਿੰਨਾ ਪ੍ਰਬੰਧ ਹੈ ਕਿੰਨਾ ਹੋਰ ਪ੍ਰਬੰਧ ਦੀ ਲੋੜ ਕਿਸ ਤਰ੍ਹਾਂ ਹੋ ਸਕਦਾ ਉਹਦੇ ਵਾਸਤੇ ਅਸੀਂ ਧਰਮਚਾਰ ਜੀ ਵੱਲੋਂ ਧਰਮਚਾਰ ਪ੍ਰਚਾਰ ਲਹਿਰ ਦੇ ਵਿੱਚ ਸਿੱਖ ਆਗੁੰਦ ਸਹਿਯੋਗ ਮੰਗਿਆ ਤੁਸੀਂ ਵੀ ਨਾਲ ਸਹਿਯੋਗ ਕਰਦੇ ਤੁਸੀਂ ਤਾਂ ਚੰਗੇ ਕੰਮ ਵਾਸਤੇ ਹਰ ਦਾ ਇੱਕ ਵਾਸਤੇ ਜੋਗਾ ਹਵਾ ਪਾਣੀ ਧਰਤੀ ਵਿਤੋਂ ਵਾਸਤੇ ਅੱਜ ਹੀ ਵਿਸ਼ੇਸ਼ ਤੌਰ ਤੇ ਤੁਹਾਨੂੰ ਸਾਰਿਆਂ ਨੂੰ ਵੀ ਲੱਖ ਲੱਖ ਵਧਾਈ ਦਿੰਦੇ ਆ ਕਿ ਅੱਜ ਅਰਥ ਦੇ ਧਰਤੀ ਮਾਂ ਦਾ ਅਜਿ ਨੂੰ ਆਪਾਂ ਦਿਨ ਕਹਿੰਦੇ ਜਿਹਨੂੰ ਪਾਸ਼ਾ ਨੇ ਕਿ ਪਵਨ ਗੁਰੂ ਪਾਣੀ ਜਿੱਤਾਂ ਮਾਤਾ ਧਰਤੂ। ਤੂੰ ਧਰਤੀ ਮਾਂ ਦਾ ਇਹਨੂੰ ਸੰਭਾਲ ਕੇ ਰੱਖਣਾ ਇਹ ਇਹਦੇ ਵਿੱਚ ਜੋ ਕੁਝ ਵੀ ਪੈਦਾ ਹੁੰਦਾ ਉਹੀ ਅਸੀਂ ਖਾਂਦੇ ਆ ਜੋ ਅਸੀਂ ਖੇਤਾਂ ਦੇ ਵਿੱਚ ਪਾਉਂਦੇ ਆ ਉਹੀ ਭੋਜਨ ਸਾਡਾ ਹਿੱਸਾ ਬਣਦਾ ਅਸੀਂ ਧਰਤੀ ਮਾਂ ਦੀ ਖੇਤ ਦਾ ਖਿਆਲ ਰੱਖੀਏ ਤਾਂ ਕਿ ਸਾਨੂੰ ਉਹ ਬੱਚਿਆਂ ਨੂੰ ਜਿਹੜਾ ਹੈ ਸਾਡੇ ਵਾਸਤੇ ਜਿਹੜੀਆਂ ਬਿਮਾਰੀਆਂ ਉਹਦੇ ਤੋਂ ਅਸੀਂ ਬਚ ਸਕੀਏ ਕਿਉਂਕਿ ਦੇ ਕਾਣਾ ਭੋਜਨ ਵਧੀਆ ਹੋਊਗਾ ਜਿਹੜਾ ਤੇ ਤਾਂ ਹੀ ਜਿਹੜਾ ਹੈਗਾ ਸਾਡਾ ਜਿਹੜਾ ਆਪ ਵੀ ਅਸੀਂ ਸਰਵਾਈਵ ਕਰ ਸਕਾਂਗੇ ਸਾਡੇ ਬੱਚੇ ਵੀ ਜਿਹੜੇ ਹੈਗੇ ਉਹ ਤਾਂ ਨਰਸਤਰਸ ਕਿੰਨ ਕਿ ਅੱਜ ਧਰਤ ਦੇ ਦੇ ਉੱਤੇ ਜਿਹਨੂੰ ਬਹੁਤ ਵੱਡਾ ਮਹਾਨਤਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਿੱਤੀ ਹੈ ਉਹ ਸੁਪੁੱਤਰ ਦਾ ਦੇਦੀ ਵੀ ਸੀ ਧਰਤੀ ਮਾਂ ਦੀ ਇਹਨੂੰ ਗੋਦ ਨੂੰ ਹਰਾ ਭਰਾ ਕਰਨ ਵਾਸਤੇ ਬਰਤ ਦਰਖਤ ਲਈਏ ਬਹੁਤ ਤੋਂ ਵਾਦ ਹੈ ਕਿ ਕੋਸ਼ਿਸ਼ ਕਰੀਏ ਕਿ ਉਹ ਕੂੜਾ ਕਰਕਟ ਜਿੱਥੇ ਅਸੀਂ ਦੇਖ ਰਹੇ ਹਰ ਰਲ ਕੇ ਜਦਨ ਕਰੀਏ ਕਿ ਅਸੀਂ ਦੇ ਆਪਣੇ ਘਰ ਤੋਂ ਲੈ ਕੇ ਆਪਣੇ ਗਲੀ ਮਹਲੇ ਤੋਂ ਲੈ ਕੇ ਪਿੰਡ ਤੋਂ ਲੈ ਕੇ ਆਲੇ ਦੁਆਲੇ ਦੇ ਸਾਰੇ ਯਾਗਰੂ ਕਹਾਂਗੇ ਤੇ ਫਿਰ ਸਾਰਾ ਕੁਝ ਜੇ ਖਲਾਰਾ ਅਸੀਂ ਬਾਸ ਸਕਦੇ ਇਕੱਠਾ ਵੀ ਕਰ ਸਕਦੇ ਆ ਤੁਹਾਨੂੰ ਇਹਦੇ ਵਾਸਤੇ ਇੱਕ ਸੋਚ ਬਣਾਉਣੀ ਪਈ